ਪੜ੍ਹਿਆ ਨਹੀਂ ਕੋਈ ਵੀ। ਉਹਨਾਂ ਨੇ ਇੱਕੋ ਕਿਹਾ ਮਤਾ, ਕਿਉਂਕਿ ਹਾਊਸ ਨੇ ਪਾਉਣਾ ਹੁੰਦਾ ਮਤਾ, ਕਿਸੇ ਨੇ ਲਿਖ ਕੇ ਨਹੀਂ ਘਰੋਂ ਲਿਆਉਣਾ ਹੁੰਦਾ।
ਉਹ ਲਿਖ ਕੇ ਲੈ ਕੇ ਆਏ।
ਇਹਦਾ ਇਹਦਾ ਇਹ ਲਿਖ ਕੇ ਲਿਆਂਦਾ ਨਹੀਂ ਪੜ੍ਹਿਆ ਜਾਂਦਾ ਹੁੰਦਾ। ਮਤਾ ਪਹਿਲਾਂ ਹਾਊਸ 'ਚ ਆਉਂਦਾ ਆ, ਉਹਨੂੰ ਆਪਾਂ ਏਜੰਡੇ ਤੇ ਲਿਆਉਂਦੇ ਆ। ਉਹ ਫਿਰ ਮਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਪਾਉਂਦੀ ਆ, ਨਾ ਕਿ ਕੋਈ ਪਾਉਂਦਾ। ਉਹਨਾਂ ਨੇ ਕਿਹਾ ਜੀ ਵੀ ਪਿਛਲੇ ਸਮੇਂ ਦੌਰਾਨ ਆਹ ਸਿੰਘ ਸਾਹਿਬਾਨਾਂ ਬਾਬਤ ਹੋਈ ਗੱਲ। ਉਦੋਂ ਬਾਅਦ ਮੈਂ ਕਿਹਾ ਜੀ ਮੇਰਾ ਜਵਾਬ ਸੁਣ ਲਓ। ਉਹ ਜਵਾਬ ਕਿਸੇ ਨੇ ਸੁਣਿਆ ਨਹੀਂ ਤੇ ਉੱਥੇ ਆਪਣਾ ਫਿਰ ਉਹ ਉਹਨਾਂ ਨੇ ਜਿਹੜਾ ਲਿਆਂਦਾ ਸੀ, ਐਵੇਂ ਨਹੀਂ ਹੁੰਦੀ ਗੱਲ।
ਉਹ ਮਤਾ ਤੁਸੀਂ ਲਿਆ ਜੀ ਆਪਣੇ ਹੱਥ?
ਨਹੀਂ, ਮੈਂ ਕਿਉਂ ਲਊਂਗਾ ਮਤਾ ਜੀ? ਮੈਂ ਤਾਂ ਮੈਂ ਤਾਂ ਉਹਨਾਂ ਨੂੰ welcome, ਉਹਨੇ ਮੈਂ ਕਿਹਾ ਪੜ੍ਹੋ ਤੁਸੀਂ, ਤੁਸੀਂ ਪੜ੍ਹੋ ਕੀ ਫਿਰ ਉਹ ਮੇਰੀ ਬੇਨਤੀ ਸੁਣ ਲਓ ਨਾ ਜੀ, ਉਹਨਾਂ ਨੇ ਨਹੀਂ ਪੜ੍ਹਨਾ ਮਤਾ।
ਫਿਰ ਪੜ੍ਹਿਆ ਨਹੀਂ ਉਹਨਾਂ ਨੇ?
ਹੁਣ ਤਾਂ ਫਿਰ ਇੱਦਾਂ ਇੱਥੇ ਹੋਊਗਾ ਵੀ ਹਰ ਇੱਕ ਮੈਂਬਰ ਲੈ ਆਇਆ ਕਰੂਗਾ ਮਤਾ, ਪੜ੍ਹ ਕੇ ਬੋਲੇ ਸੋ ਨਿਹਾਲ ਕਰ ਦਊਗਾ।
ਹਾਂਜੀ ਹਾਂਜੀ।
ਇਹ ਕਨਸਟੀਟਿਊਸ਼ਨਲ ਬਾਡੀ, ਇਲੈਕਟਡ ਬਾਡੀ, ਕਾਨੂੰਨੀ ਹੈ ਇਹਦਾ ਹੱਕ, ਇਹ ਸਿਸਟਮ ਨਾਲ ਚੱਲਦੀ ਹੈ ਤੇ ਉਹ ਸਿਸਟਮ ਤਾਂ ਬਣਾਇਆ ਹੀ ਨਹੀਂ ਉਹਨੇ, ਉਹ ਮੱਦ ਰੱਖੀ ਤੇ ਮੈਂ ਕਿਹਾ ਵੀ ਮੇਰਾ ਵੀ ਹੁਣ ਜਵਾਬ ਸੁਣ ਲਓ। ਜਵਾਬ ਸੁਣਨ ਦੀ ਬਜਾਏ ਉੱਥੇ ਰੋਕ ਝਗੜਾ ਕਰ ਦਿੱਤਾ।
ਪ੍ਰਧਾਨ ਜੀ, ਪ੍ਰਧਾਨ ਜੀ, ਵਿਰੋਧੀ ਧਿਰ ਵਾਲਿਆਂ ਦਾ
ਪ੍ਰਧਾਨ ਜੀ, ਦੂਜਾ ਇਸੇ ਮਤੇ ਨੂੰ ਲੈ ਕੇ ਕੁਝ ਕੁਝ ਵਿਰੋਧੀ ਜਿਹੜੇ ਨੇ ਉਹ ਧਰਨਾ ਧਰਨਾ ਪ੍ਰਦਰਸ਼ਨ ਕਰਦੇ ਨੇ, ਰੋਸ ਪ੍ਰਦਰਸ਼ਨ ਕਰਦੇ ਨੇ। ਇਹ ਵੀ ਕਿਹਾ ਜਾ ਰਿਹਾ ਕਿ ਆਰਐਸਐਸ ਦੀ ਜਾਂ ਬੀਜੇਪੀ ਦੀ ਸ਼ਹਿ ਦੇ ਉੱਤੇ ਸਾਰਾ ਕੁਝ ਚੱਲਦਾ ਪਿਆ। ਤੁਹਾਨੂੰ ਕੀ ਲੱਗਦਾ ਜੀ ਸਾਰਾ ਕੁਝ?
ਦੇਖੋ, ਮੇਰੀ ਬੇਨਤੀ ਸੁਣੋ, ਗੁਰਦੁਆਰੇ ਸਾਹਿਬਾਨਾਂ ਦੇ ਅੰਦਰ ਇੱਕ ਮਰਿਆਦਾ ਹੁੰਦੀ ਹੈ, ਇੱਕ ਵਾਤਾਵਰਨ ਹੁੰਦਾ ਹੈ। ਆਪਾਂ ਅੰਦਰ ਗੁਰਦੁਆਰੇ ਸਾਹਿਬਾਨਾਂ ਦੇ ਅੰਦਰ ਧਰਨਾ ਲਾਈਏ, ਇੱਕ ਤਾਜ ਗੁਰ ਸਿਧਾਂਤ ਦੀ ਉਲੰਘਣਾ ਹੈ। ਇਹ ਬਿਲਕੁਲ ਨਹੀਂ ਕਰਨਾ ਚਾਹੀਦਾ। ਮੈਂ ਜਦ ਕਹਿੰਦਾ ਆ ਕਿੰਨਾ ਕੁ ਡਿਸਟੈਂਸ ਆ, ਮੈਨੂੰ ਹੁਣ ਤੁਸੀਂ ਲੈ ਆਓ, ਮੈਂ ਹੁਣ ਬਹਿਣ ਨੂੰ ਤਿਆਰ ਹਾਂ। ਉੱਤੇ ਵੀ ਮੈਂ ਕਹਿੰਦਾ ਰਿਹਾ ਹਾਊਸ ਦੇ ਵਿੱਚ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮੇਰਾ ਕਦੇ ਸੁਭਾਅ ਹੀ ਨਹੀਂ ਇਦਾਂ ਦਾ ਰਿਹਾ। ਮੈਂ ਤਾਂ ਉਸ ਲਈ ਵੀ ਕਿਹਾ ਵੀ ਤੁਸੀਂ ਇਹ ਗੱਲ ਆਪਣੀ ਰੱਖ ਦਿੱਤੀ, ਹੁਣ ਮੇਰੀ ਵੀ ਸੁਣ ਲਓ, ਆਪਾਂ ਕਿਸੇ ਹੋਰ ਦੀ ਵੀ ਸੁਣ ਲਵਾਂਗੇ। ਉਹ ਪਰ ਇੱਕ ਯੋਜਨਾਬੱਧ ਢੰਗ ਨਾਲ, ਜੋ ਮੈਨੂੰ ਲੱਗਦਾ ਪਤਾ ਨਹੀਂ ਅੱਗੇ ਉਹਨਾਂ ਦੀ ਕੀ ਮਨਸ਼ਾ ਸੀ, ਉਹ ਮਤਾ ਲਿਖ ਕੇ ਲਿਆਂਦਾ ਸੀ, ਉਹ ਪੜ੍ਹਿਆ ਨਹੀਂ ਸੀ ਜਾਣਾ।
ਨਹੀਂ ਨਹੀਂ, ਇਹ ਮੈਂਬਰਾਂ ਦੀ ਗੱਲ ਨਹੀਂ ਕਰਨ ਦੇ। ਆਪਾਂ ਦਿੱਲੀ ਕਮੇਟੀ ਦੇ ਹਰਮੀਤ ਸਿੰਘ ਕਾਲਕਾ ਜੀ, ਬਾਬਾ ਬਲਜੀਤ ਸਿੰਘ ਦਾਦੂਵਾਲ, ਬਾਬਾ ਹਰਨਾਮ ਸਿੰਘ ਖਾਲਸਾ ਜਿਹੜੇ ਨੇ ਉਹ ਇੱਕ ਰੋਸ ਧਰਨਾ ਦੇ ਰਹੇ ਨੇ ਮਤੇ ਨੂੰ ਕੈਂਸਲ ਕਰਾਉਣ ਦੇ ਲਈ। ਉਹ ਉਹਦੇ ਬਾਰੇ ਗੱਲ ਕਿ ਉਹ ਉਹ ਕੀ ਚੀਜ਼ ਹੈ?
ਚਲੋ ਚਲੋ ਦੇਖੋ, ਮੇਰੀ ਡੈਮੋਕ੍ਰੇਸੀ ਆ। ਮੈਂ ਕਹਿੰਦਾ ਹੁੰਦਾ ਕਿ ਗੁਰਮਤਿ ਦੇ ਕਨਸੈਪਟ ਨੂੰ ਅਵੋਇਡ ਕਰਨਾ ਚਾਹੀਦਾ। ਤੇ ਜੇ ਉਹ ਪਿਛਲੇ ਦਿਨਾਂ ਤੋਂ, ਕਈ ਦਿਨਾਂ ਤੋਂ ਉਹਨੇ ਯੋਜਨਾ ਰੱਖੀ ਹੋਈ ਸੀ ਇਸ ਗੱਲ ਦੀ, ਤੇ ਉਹ ਮੈਂ ਸਮਝਦਾ ਗੁਰੂ ਘਰਾਂ ਦੇ ਅੰਦਰ ਨਹੀਂ, ਬਾਹਰ ਤਾਂ ਤੁਸੀਂ ਜਿੱਥੇ ਮਰਜ਼ੀ ਧਰਨੇ ਦੇਈ ਚਲੋ, ਕੋਈ ਆਪਣੇ ਜਲੂਸ ਕੱਢ ਗਿਆ, ਉਦੋਂ ਤਾਂ ਕੋਈ ਵੀ ਨਹੀਂ ਰੋਕ ਸਕਦਾ ਹੁੰਦਾ।
ਪ੍ਰਧਾਨ ਜੀ, ਬੀਬੀ ਜਗੀਰ ਕੌਰ ਔਰ ਹੋਰਨਾਂ ਦੇ ਉਹਨਾਂ ਦੇ ਨਾਰਾਜ਼ ਸਾਥੀਆਂ ਨੇ, ਬੀਬੀ ਜਗੀਰ ਕੌਰ ਜੀ ਦੇ ਨਾਰਾਜ਼ ਸਾਥੀਆਂ ਨੇ ਕਿਹਾ ਵੀ ਅਸੀਂ ਜਿਹੜੇ ਦਸਤਖਤ ਕਰਕੇ ਮਤਾ ਲਿਆਉਣ ਦੀ ਮੰਗ ਕੀਤੀ ਸੀ, ਉਹ ਨਹੀਂ ਕੀਤਾ, ਸਾਡੇ ਮੈਂਬਰਾਂ ਨਾਲ ਮਿਸਬਿਹੇਵ ਹੋਇਆ ਤੇ ਅਸੀਂ ਆਉਣ ਵਾਲੇ ਪੰਦਰਾਂ ਦਿਨਾਂ ਦੇ ਅੰਦਰ ਫਿਰ ਜਨਰਲ ਜਿਹੜਾ ਹਾਊਸ ਉਹ ਸੱਦਣ ਦੀ ਮੰਗ ਕਰਾਂਗੇ
ਪਰ ਪ੍ਰਧਾਨ ਜੀ, ਜਿਹੜਾ ਸੰਗਤ ਨੂੰ ਪਰੇਸ਼ਾਨੀ ਹੋ ਰਹੀ, ਉਹਦਾ ਕੀ ਕਰਨਾ ਜੀ?
ਦੇਖੋ ਦੇਖੋ ਮੇਰੀ ਗੱਲ ਸੁਣੋ, ਕੋਈ ਵੀ ਬੰਦਾ ਕੋਈ ਮੰਗ ਕਰ ਸਕਦਾ, ਪਰ ਕਾਨੂੰਨ ਦੇ ਢੰਗ ਨਾਲ ਚੱਲਣੀ ਗੱਲ।
ਜਾਂ ਸੱਦਾਂਗੇ ਜੀ।
ਮੈਂ ਤੁਹਾਨੂੰ ਇੱਥੇ ਮੈਂਬਰ ਦੇ ਦਿਆਂ ਜਿਹਨੇ ਸਾਈਨ ਕੀਤੇ ਹੋ ਆ, ਬੈਠੇ ਆ, ਇਹ ਨਹੀਂ ਗੱਲ। ਮੈਂ ਤਾਂ ਕਹਿੰਦਾ ਮੈਂ welcome ਕੀਤਾ ਵੀ ਆਓ ਕਰੀਏ ਗੱਲ। ਪੰਦਰਾਂ ਦਿਨਾਂ ਤੋਂ ਬਾਅਦ ਚ ਆਉਣਾ, ਅੱਜ ਹਾਊਸ ਸੀਗਾ ਉੱਥੇ ਬੈਠਾ, ਅੱਜ ਹਾਊਸ ਦੇ ਵਿੱਚ ਬੈਠ ਕੇ ਡਿਸਕਸ ਕਰ ਲਈ। ਮੈਂ ਤਾਂ ਵਾਰ-ਵਾਰ ਕਿਹਾ, ਤੁਸੀਂ ਆਹ ਰਿਕਾਰਡਿੰਗ ਵੀ ਕੱਢ ਲਿਓ।
ਪ੍ਰਧਾਨ ਜੀ, ਤੁਸੀਂ
ਤੇ ਜੇ ਆਪਾਂ ਜੇ ਆਪਾਂ ਸੁਣਨਾ ਹੀ ਨਹੀਂ ਕੋਈ ਗੱਲ ਕਿਸੇ ਦੀ ਤੇ ਫਿਰ ਸੁਣਾਉਣ ਹੀ ਆਏ। ਮੈਂ ਕਿਹਾ ਵੀ ਸੀ ਵੀ ਸੁਣਨੀ ਨਹੀਂ, ਸੁਣਾਈ ਜਾਣੀ।
ਚਾਲੀ ਕੁ ਮੈਂਬਰਾਂ ਚੋਂ ਕਿੰਨੇ ਕੁ ਮੈਂਬਰ ਜਿਹੜੇ ਨੇ ਉਹ ਮੁੱਕਰ ਗਏ ਨੇ ਕਿ ਆਹ ਸਾਈਨ ਜਿਹੜੇ ਸਾਡੇ ਕੋਲ ਗਲਤੀ ਨਾਲ ਭੁਲੇਖੇ ਨਾਲ ਕਰ
ਮੈਂ ਮੈਂ ਤੁਹਾਨੂੰ ਪੇਸ਼ ਵੀ ਕਰ ਦੂੰਗਾ, ਮੈਂ ਕਿਉਂਕਿ ਸ਼ਾ- ਦੌੜ 'ਚ ਨਹੀਂ ਪੈਂਦਾ।
ਤੇ ਅੱਧ ਅੱਧ ਪਚੱਧ ਹੈਗੇ ਨੇ ਕਿ ਇਸ ਤੋਂ ਵੱਧ ਘੱਟ?
ਚਲੋ ਪਤਾ ਨਹੀਂ ਵੱਧ ਵੀ ਹੋਣ ਤੇ ਅੱਧ ਪਚੱਧ ਵੀ ਹੋਣ।
ਇੱਕ ਬੇਨਤੀ ਹੈ, ਇੱਕ ਬੇਨਤੀ ਇਹ ਹੈ, ਤੁਸੀਂ ਕਿਹਾ ਕਿ ਡੈਮੋਕ੍ਰੇਸੀ ਹੈ, ਹਰ ਕੋਈ ਆਪਣਾ ਰੋਸ ਪ੍ਰਦਰਸ਼ਨ ਕਰ ਸਕਦਾ ਹੈ। ਅਸੀਂ ਬਾਹਰੋਂ ਹੀ ਆਏ ਹਾਂ, ਰੋਸ ਪ੍ਰਦਰਸ਼ਨ ਕੋਈ ਕਰ ਸਕਦਾ ਹੈ, ਵਾਕਈ ਡੈਮੋਕ੍ਰੇਸੀ ਹੈ, ਪਰ ਗੁਰੂ ਸਾਹਿਬ ਦੀ ਹੱਦ ਹਦੂਦ ਦੇ ਵਿੱਚ ਤੁਸੀਂ ਬਾਹਰ ਜਾ ਕੇ ਦੇਖੋ, ਬਾਹਰ ਬੈਰੀਕੇਡ ਕੀਤੇ ਹੋਏ ਨੇ, ਅੱਠ ਅੱਠ ਨੌ ਨੌ ਫੁੱਟ ਦੇ ਬੈਰੀਕੇਡ ਨੇ, ਸੰਗਤਾਂ ਜਿਹੜੀਆਂ ਉਹਨਾਂ ਨੂੰ ਮੋੜਿਆ ਜਾ ਰਿਹਾ ਹੈ, ਲੰਗਰ ਹਾਲ ਦੇ ਬਾਹਰ ਬੈਰੀਕੇਡ ਕੀਤੇ ਨੇ। ਕੀ ਇਹ ਮਾਹੌਲ ਸੁਖਾਲਾ ਹੈ ਦਰਬਾਰ ਸਾਹਿਬ ਦੇ
ਇਹ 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 ਸਾਡੀ ਜੁਰਿਸਡਿਕਸ਼ਨ ਨਹੀਂ, ਇਹ ਗੱਲ ਜਾਂ ਪੰਜਾਬ ਸਰਕਾਰ ਨਾਲ ਕਰੋ ਜਾਂ ਉਹਨਾਂ ਦੀ ਪੁਲਿਸ ਪ੍ਰਸ਼ਾਸਨ ਨਾਲ।
ਪ੍ਰਧਾਨ ਜੀ, ਅੱਜ ਦੀ ਅੱਜ ਦੀ ਮੀਟਿੰਗ 'ਚ ਅੱਜ ਦੀ ਮੀਟਿੰਗ 'ਚ ਹੈੱਡ ਗ੍ਰੰਥੀ ਸਾਹਿਬਾਨ ਜਾਂ ਕਿੰਨੇ ਜਥੇਦਾਰ ਸਾਹਿਬਾਨ ਮੌਜੂਦ ਸਨ
ਅੱਜ ਅੱਜ ਸਾਡੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਐਡੀਸ਼ਨਲ ਮੁੱਖ ਗ੍ਰੰਥੀ ਅਮਰਜੀਤ ਸਿੰਘ ਜੀ,
ਐਡੀਸ਼ਨਲ ਮੁੱਖ ਗ੍ਰੰਥੀ,
ਤੇ ਨਾਲ ਸਾਡੇ ਗ੍ਰੰਥੀ ਗਿਆਨੀ ਕੇਵਲ ਸਿੰਘ ਜੀ ਮੌਜੂਦ ਸੀ।
ਤੇ ਆਪਣਾ ਜਥੇਦਾਰ ਸਾਹਿਬ ਕਿਹੜੇ ਸ਼ਾਮਲ ਸੀ?
ਕੋਈ ਨਹੀਂ ਸੀ ਸ਼ਾਮਲ।
ਪ੍ਰਧਾਨ ਜੀ, ਐਕਟ ਦੇ ਅਨੁਸਾਰ ਪੰਦਰਾਂ ਦੇ ਪੰਦਰਾਂ ਮੈਂਬਰ ਪੰਦਰਾਂ ਮੈਂਬਰ ਮੈਂਬਰ ਇਤਰਾਜ਼ ਇਤਰਾਜ਼ ਜਤਾਉਂਦੇ ਨੇ ਤਾਂ ਹਾਊਸ ਵਿੱਚ ਉਹ ਮਤਾ ਰੱਖਣਾ ਪੈਂਦਾ ਹੈ।
ਇੱਕ-
ਇਹ ਐਕਟ ਕਹਿੰਦਾ ਕੀ ਇਹ ਗਲਤ ਹੈ ਕਿ ਸਹੀ ਹੈ?
ਇਦਾਂ ਨਹੀਂ ਹੁੰਦਾ। ਸ਼ਾਇਦ ਤੁਸੀਂ ਵਿਧਾਨ ਪੜ੍ਹਿਆ ਨਹੀਂਗਾ। ਪੰਦਰਾਂ ਪੰਦਰਾਂ ਦਾ ਨਹੀਂਗਾ ਹੈਗਾ ਇਹ। ਆ ਨਿਯਮ ਆ, ਪੜ੍ਹ ਲਿਓ ਲੈ ਕੇ ਸਾਡੇ ਪ੍ਰਬੰਧ ਦੇ ਵਿੱਚ ਨਾ ਨਿਯਮ ਦੇ ਉੱਪਰ ਨਿਯਮ ਆ। ਜੇ ਕਿਸੇ ਨੇ ਮਤਾ ਲਿਆਉਣਾ ਹਾਊਸ ਦੇ ਵਿੱਚ, ਪਹਿਲੀ ਗੱਲ ਜਿਹੜਾ ਇੱਕ ਵਾਰੀ ਮਤਾ ਰੱਦ ਹੋ ਗਿਆ, ਇੱਕ ਸਾਲ ਦੇ ਵਿੱਚ ਆ ਨਹੀਂ ਸਕਦਾ। ਸੈਕੰਡ, ਫਿਰ ਜਿੱਦਾਂ ਮੇਰੀ ਆਪਸ਼ਨ ਕੀ ਸੀ, ਜੇ ਘੱਟੋ ਘੱਟ ਸੱਠ ਮੈਂਬਰ ਮੈਨੂੰ ਲਿਖ ਕੇ ਦੇ ਦਿੰਦੇ, ਫਿਰ ਮੈਨੂੰ ਮਤਾ ਲਿਆਉਣਾ ਹੀ ਪੈਣਾ ਸੀ। ਮੈਂ ਤਾਂ ਸੱਠ ਮੈਂਬਰਾਂ ਦੀ ਗੱਲੇ ਨਹੀਂ ਉਡੀਕੀ। ਮੈਂ ਤਾਂ ਉਹਨਾਂ ਨੂੰ ਕਿਹਾ ਆਓ ਤੁਸੀਂ ਆਪਣੀ ਗੱਲ ਕਰੋ ਪੇਸ਼, ਆਪਾਂ ਸੁਣੋ ਤਾਂ ਸਹੀ ਨਾ। ਪਰ ਉਹ ਜੇ ਇੱਕ ਨਗਾਤੀ ਇਹ ਵੀ ਜੋ ਮਰਜ਼ੀ ਆਪਾਂ ਅੰਦਰ ਜਾ ਕੇ ਹੋ ਤੇ ਕਰਕੇ। ਆਹ ਜਿਹੜੇ ਨਿਯਮ ਆ, ਇਹ ਹੈਗੀ ਆ ਸੈਕਸ਼ਨ ਤੁਹਾਡਾ ਇਕੱਤੀ ਪ੍ਰਬੰਧ, ਇਹਦੇ ਵਿੱਚ ਆ ਵੀ ਜਿਸ ਮਾਮਲੇ ਸੰਬੰਧੀ ਕਮੇਟੀ ਵਿੱਚ ਇੱਕ ਵਾਰੀ, ਇਹ ਮੈਨੂੰ ਵੈਸੇ ਪੜ੍ਹਨ ਦੀ ਲੋੜ ਨਹੀਂ, ਤੁਸੀਂ ਪੜ੍ਹ ਲਿਓ।
ਹਾਂਜੀ, ਪੜ੍ਹ ਕੇ
ਇਹਦੇ ਵਿੱਚ ਜਿਹੜਾ ਆ ਸੱਠ ਮੈਂਬਰਾਂ ਦੀ ਸੱਠ ਮੈਂਬਰਾਂ ਦੀ ਚਾਹੀਦੀ ਆ। ਕੋਈ ਨਹੀਂ, ਮੈਂ ਜਿਹੜੇ ਮੌਕਾ ਪੜੂੰਗਾ। ਮੈਂ ਮੇਰੀ ਮੈਂ ਜੋ ਤੁਹਾਨੂੰ ਗੱਲ ਕਹੀ ਆ, ਮੈਂ ਸੱਠਾਂ ਵਾਲੀ ਗਿਣਤੀ 'ਚ ਨਹੀਂ ਪਿਆ। ਮੈਂ ਤਾਂ ਉਹਨਾਂ ਦੀ ਮੈਂ ਮਤਲਬ ਮੈਂ ਤਾਂ ਉਹਨਾਂ ਦੀ ਚਾਲੀ ਦੀ ਗਿਣਤੀ ਨੂੰ ਵੀ welcome ਕੀਤਾ ਵੀ ਚਲੋ ਆਪਾਂ ਬੈਠ ਕੇ ਗੱਲ ਕਰੀਏ। ਮੈਂਬਰ ਤਾਂ ਸਵੇਰੇ ਸਾਡੇ ਕੋਲੇ ਬੈਠੇ ਜਿਹੜੇ ਚਾਲੀਆਂ ਚ ਸੀਗੇ।
ਤੇ ਜਿਹੜੇ ਉਹ ਕਹਿੰਦੇ ਨੇ ਕਿ ਪੰਦਰਾਂ ਮੈਂਬਰ ਆਪਾਂ ਜਨਰਲ ਹਾਊਸ ਸੱਦ ਸੱਦ ਗਏ ਆ, ਤੇ ਬਾਕੀ ਪੰਦਰਾਂ ਮੈਂਬਰ ਜਿਹੜੇ ਨੇ ਜਨਰਲ ਹਾਊਸ ਪੰਦਰਾਂ ਮੈਂਬਰ ਜਨਰਲ ਹਾਊਸ ਸੱਦਣ ਦੀ ਤਾਕਤ ਰੱਖਦੇ ਨੇ ਕਿ ਜ਼ਿਆਦਾ ਮੈਂਬਰਾਂ ਦੀ ਗਿਣਤੀ ਚਾਹੀਦੀ ਹੈ ਜੀ ਜਨਰਲ ਹਾਊਸ ਸੱਦਣ ਵਾਸਤੇ।
ਦਾ ਮਤਾ ਪਾਸ ਕੀਤਾ ਆ, ਉਹੀ ਤਾਂ ਗੱਲ ਹੈ ਸਾਡੇ
ਉਹ ਕਰ ਦਿੱਤਾ, ਮੈਂ ਦੱਸ ਦੱਸ ਦਿੱਤਾ ਜੀ, ਦੱਸ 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 ਦਿੱਤਾ ਜੀ, ਮੈਂ ਦੱਸ ਦਿੱਤਾ।
ਉਹਨਾਂ ਨੇ ਇੰਨੀ ਗੱਲ ਕੀਤੀ, ਵੱਡੀ ਕਰ
ਪ੍ਰਧਾਨ ਜੀ, ਬੀਬੀ ਜਗੀਰ ਕੌਰ ਨੇ ਕਿਹਾ ਕਿ ਇਕੱਤੀ ਮੈਂਬਰ ਇਜਲਾਸ ਕਰ ਸਕਦੇ ਨੇ। ਉਹਨਾਂ ਕਿਹਾ ਕਿ ਪੰਦਰਾਂ ਦਿਨ ਦੇ ਵਿੱਚ ਨਾ
ਇਹ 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 ਕਿੰਨੇ ਮੈਂਬਰ ਆ ਸਕਦੇ ਆ, ਇਹ ਉਹ ਦੇ ਦੇਣਗੇ ਰਿਪਰੈਜ਼ੈਂਟੇਸ਼ਨ, ਮੈਂ ਦੇਖ ਲਊਂਗਾ। ਮੈਂ ਕਹਿੰਦਾ ਮੈਂ ਦੇਖ ਲਊਂਗਾ, ਕੋਈ ਦਿੱਕਤ ਨਹੀਂ।
ਧਾਮੀ ਸਾਹਿਬ, ਜਿਹੜੇ ਜਿਹੜੇ ਜਥੇਦਾਰਾਂ ਬਾਰੇ ਵਿਧੀ ਵਿਧਾਨ ਬਣਾਉਣ ਬਾਰੇ ਕਦੋਂ ਤੱਕ ਕਮੇਟੀ ਦਾ ਗਠਨ ਹੋਏਗਾ?
ਪੰਦਰਾਂ ਦਿਨਾਂ ਦੇ ਵਿੱਚ ਅਸੀਂ ਪੰਦਰਾਂ ਦਿਨਾਂ ਸਾਰਿਆਂ ਨੂੰ welcome ਕਰਦੇ, ਤੁਹਾਨੂੰ ਵੀ ਵੀ ਆਪਣੇ ਸੁਝਾਅ ਸਾਨੂੰ ਦਿਓ, ਉਸ ਤੋਂ ਬਾਅਦ ਕਮੇਟੀ ਬਣੂਗੀ, ਉਹ ਸਾਰਿਆਂ ਨੂੰ ਮੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਸੈਕਿੰਡ।